ਵਾਰ ਵਸਾਇਆ
ਬੜੇ
ਉੱਥੇ ਆ ਜਾ ਪੁੱਤ ਮੰਮਾ ਕੋਲ।
ਬਾਬਾ ਘੁਮੰਡ ਸਿੰਘ, ਜਥੇਦਾਰ ਬਾਬਾ ਗੁਰਮੇਲ ਸਿੰਘ, ਪੂਰੀ ਜਥੇਬੰਦੀ ਖੜੀ ਹੈ ਜੀ, ਦੇਖ ਸਕਦੇ ਹੋ।
ਆ ਜਾ ਪੁੱਤ, ਉਰੇ ਆ ਜਾ ਪੁੱਤਰ। ਅਹ ਆ ਜਾਓ ਮਾਤਾ ਜੀ, ਤੁਸੀਂ ਇੱਧਰਲੇ ਪਾਸੇ ਆ ਜਾਓ।
ਘਰ ਪਤੀ ਹੋ?
ਹਾਂਜੀ,
ਠੀਕ ਹੈ। ਆਪਣਾ ਪਿੰਡ ਕਿਹੜਾ?
ਦੌਲਾ ਸਿੰਘ ਵਾਲਾ ਜੀ।
ਦੌਲਾ ਸਿੰਘ।
ਤੁਹਾਨੂੰ ਵੀ ਕਰਦਾ ਭਾਈ ਮੈਂ ਹੱਥ ਜੋੜ ਕੇ, ਇਹਨਾਂ ਦੀ ਗੱਲ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਹੋਣਾ, ਤੁਸੀਂ ਇਹਨਾਂ ਨੂੰ ਤੰਗ ਨਹੀਂ ਕਰਨਾ।
ਏਰੀਆ।
ਆਪਣਾ ਤਾਂ ਕਾਨੂੰਨ ਇਹੀ ਹੈ।
ਨਹੀਂ ਚਲੋ ਮੇਰਾ ਮੈਂ
ਹਾਂ ਬਾਬਾ ਜੀ, ਕਿਵੇਂ ਹੱਲ ਹੋਇਆ ਮਸਲਾ ਫਿਰ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੋਂ ਮਹੀਨਾ ਸਵਾ ਮਹੀਨਾ ਅਸੀਂ ਪਹਿਲਾਂ ਜਿਵੇਂ ਕਹਿ ਦਈਏ ਵੀ ਪਾਕਿਸਤਾਨ ਦੇ ਬਾਰਡਰ ਤੇ ਹੀ ਗਏ ਤੇ, ਪਰ ਉਦੋਂ ਬੰਦਿਆਂ ਨੇ ਉਹਨਾਂ ਨੇ ਸਾਨੂੰ ਰਾਹ ਨਹੀਂ ਦਿੱਤਾ ਤੇ ਉਦੋਂ ਬਾਅਦ ਮੇਰੀ ਜੱਦੋ ਜਹਿਦ ਹੁੰਦੀ ਰਹੀ। ਤੇ ਚਲੋ ਇਹਦਾ ਭਰਾ ਵਧੀਆ ਮਤਲਬ ਉੱਥੇ ਫੌਜ 'ਚ ਹੈ, ਉਹਦੇ ਨਾਲ ਮੇਰੀ ਗੱਲ ਹੋਈ ਫਿਰ ਫੌਜ ਦੇ ਵਿੱਚ ਹੀ ਉਹਨੂੰ ਸਾਰੀ ਗੱਲ ਸਮਝਾਈ। ਫਿਰ ਉਹਨੇ ਕੁੜੀ ਮਤਲਬ ਪਰਸੋਂ ਤੋਰੀ ਹੈ ਮੇਰੇ ਕਹਿਣ ਤੇ।
ਤੋਰਤੀ ਜੀ।
ਹਾਂ, ਕੁੜੀ ਆ ਸਾਹਮਣੇ ਆਪਣੇ ਬੈਠੀ ਹੈ ਤੇ ਅੱਜ ਇਹਨਾਂ ਨੂੰ ਉਰੋਂ ਸਰੋਪੇ ਪਾ ਕੇ ਭੇਜਾਂਗੇ ਗੁਰੂ ਘਰ ਚੋਂ। ਤੇ ਬਾਕੀ ਇਹਨਾਂ ਦੇ ਦੂਏ ਪਰਿਵਾਰ ਨਾਲ ਆਪਾਂ ਗੱਲ ਕਰਦੇ ਹਾਂ। ਇਹਦਾ ਭਰਾ ਹੈ ਤੇ ਇਹਦੀ ਮੁੰਡੇ ਦੀ ਮਾਂ ਹੈ, ਕੁੜੀ ਦੀ ਸੱਸ ਹੈ। ਇਹਨਾਂ ਨੂੰ ਕਹਿੰਦੇ ਆ ਵੀ ਭਾਈ ਅੱਜ ਤੋਂ ਬਾਅਦ ਤੁਸੀਂ ਵੀ ਇਹਨਾਂ ਨੂੰ ਕੋਈ ਇੰਟਰਫੇਅਰ ਨਹੀਂ ਕਰਨਾ, ਤੁਸੀਂ ਇਹਨਾਂ ਨੂੰ ਕੋਈ ਤੰਗ ਪਰੇਸ਼ਾਨੀ ਨਹੀਂ ਕਰਨੀ। ਕੱਲ੍ਹ ਨੂੰ ਤੁਸੀਂ ਉੱਥੇ ਜਾ ਕੇ ਕੋਈ ਤੰਗ ਕਰੋ ਜਾਂ ਕੋਈ ਊਈਂ ਬਿਨਾਂ ਮਤਲਬ ਲਈ ਗੇੜੇ ਦੇਈ ਜਾਓ, ਉਹਦੇ ਵਿੱਚ ਤੁਸੀਂ ਇਹਨਾਂ ਨੂੰ ਕੋਈ ਤਕਲੀਫ ਨਹੀਂ ਦੇਣੀ। ਹਾਂ, ਕੋਈ ਦੁੱਖ ਸੁੱਖ ਹੈ ਫੇਰ ਤੁਸੀਂ ਜਾ ਸਕਦੇ ਹੋ। ਇਹ ਬੇਨਤੀਆਂ ਨੇ ਸਾਡੀਆਂ। ਤੇ ਬਾਕੀ ਇਹਨੂੰ ਪੁੱਛਦੇ ਆ ਕੁੜੀ ਨੂੰ। ਹਾਂ ਦੱਸ ਭਾਈ, ਖੁਸ਼ ਹੈ ਕੁੜੀਏ?
ਹਾਂਜੀ।
ਪੁੱਛੋ ਇਹਨੂੰ।
ਐਂ ਹੁਣ ਖੁਸ਼ ਹੋ ਤੁਸੀਂ ਬਾਬੇ ਦੇ ਤੁਹਾਡੀ ਘਰ ਬਸਾਤਾ?
ਹਾਂਜੀ, ਖੁਸ਼।
ਕਿੰਨੇ ਚਿਰ ਤੋਂ ਬੈਠੇ ਤੇ ਤੁਸੀਂ ਪੇਕੇ?
ਅਸੀਂ ਹੋ ਗਏ ਸੱਤ ਸਾਲ ਬੈਠੇ।
ਸੱਤ ਸਾਲ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਸੱਤ ਸਾਲ ਬਾਅਦ ਕੁੜੀ ਗੁਰਜੀਤ ਕੌਰ, ਗੁਰਦੀਪ ਕੌਰ ਲੜਕੀ ਸੱਤ ਸਾਲ ਤੋਂ ਪੇਕੇ ਬੈਠੀ ਸੀ ਤੇ ਬਾਬਾ ਘੁਮੰਡ ਸਿੰਘ ਜੀ ਨੇ ਅੱਜ ਸਰੋਪੇ ਵੀ ਪਾਉਣਗੇ।
ਗੁਰਦੀਪ ਕੌਰ।
ਸੱਤ ਸਾਲ ਬਾਅਦ ਘਰ ਬਸਾਤਾ। ਬਾਬਾ ਜੀ ਦਾ, nahingsingh ਫੌਜਾਂ ਦਾ, ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਹੋ ਜੀ ਹੁਣ?
ਹਾਂਜੀ ਹਾਂਜੀ, ਬਿਲਕੁਲ ਖੁਸ਼।
ਪੂਰੇ ਖੁਸ਼ ਹੋ?
ਹਾਂਜੀ ਹਾਂਜੀ,
nahingsingh ਜਥੇਬੰਦੀਆਂ ਨੇ ਜੋ ਕੰਮ ਕਰਿਆ, ਖੁਸ਼ ਹੋ ਇਹ ਤੋਂ?
ਬਹੁਤ ਵਧੀਆ ਕਰਿਆ ਜੀ।
ਖੁਸ਼ ਹੋ ਜੀ?
ਹਾਂਜੀ, ਖੁਸ਼।
ਕਾਰਨ ਮਤਲਬ ਕੀ ਹੋਵੇ।
ਹਾਂ ਮਾਤਾ,
ਠੀਕ ਹੈ ਪੁੱਤ, ਖੁਸ਼ ਹਾਂ,
ਹਾਂ ਬਾਈ, ਤੂੰ ਕਿਉਂ
ਖੁਸ਼ ਹੋ?
ਖੁਸ਼ ਆਪਦੇ ਘਰੇ ਵਸ ਗਏ।
ਪਿੱਛੇ ਖੜ ਗਿਆ?
ਠੀਕ ਹੈ,
ਬਹੁਤ ਅੰਤ ਨੇ ਸੱਚੇ ਪਾਤਸ਼ਾਹ ਨੇ ਵਧੀਆ ਸੁਣ ਲਈ।
ਠੀਕ ਹੈ, ਆ ਜਾਓ, ਚਲੋ ਕੋਈ ਗੱਲ ਨਹੀਂ। ਹਾਂ ਬਾਬਾ ਜੀ,
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਤੇ ਸੱਤ ਸਾਲ ਬਾਅਦ ਇਹਨਾਂ ਦਾ ਘਰ ਬਸਿਆ ਦੁਬਾਰੇ ਵਿਚਾਰਿਆਂ ਦਾ।
ਹਾਂ
ਬਾਕੀ ਆ ਬੱਚਾ ਪੰਜ ਸੱਤ ਸਾਲ ਦਾ ਤੇ ਮੁੰਡੇ ਦੀ ਮਾਂ ਵੀ ਖੜੀ ਹੈ, ਮੁੰਡੇ ਦਾ ਭਰਾ ਵੀ ਖੜਾ ਹੈ ਤੇ ਇੱਧਰ ਭੈਣ ਵੀ ਖੜੀ ਹੈ। ਸਾਰਿਆਂ ਦੀ ਸਹਿਮਤੀ ਨਾਲ ਅੱਜ ਆਪਾਂ ਉੱਥੇ ਗੁਰੂ ਘਰੋਂ ਤੋਰ ਰਹੇ ਹਾਂ ਇਹਨਾਂ ਨੂੰ। ਇਹ ਆਪਦੀ ਮੌਜ ਮਾਰਨ, ਬੁੱਲੇ ਵੱਢਣ। ਜੇ ਕੋਈ ਦੁੱਖ ਤਕਲੀਫ ਆਊਗੀ, ਅੱਜ ਇਹਨੂੰ ਕਹਿੰਦੇ ਅਸੀਂ ਇਹਦੇ ਮੂੰਹ ਤੇ, ਇਹਦਾ ਭਰਾ ਵੀ ਖੜਾ, ਇਹਦੀ ਮਾਂ ਵੀ ਖੜੀ ਹੈ। ਕੱਲ੍ਹ ਨੂੰ ਇਹ ਸ਼ਰਾਬ ਪੀਂਦਾ ਜਾਂ ਇਹ ਕੁੜੀ ਨੂੰ ਤੰਗ ਕਰਦਾ, ਉਹ ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ,
ਅਸੀਂ ਲਿਖ ਕੇ ਵੀ ਦੇਵਾਂਗੇ ਇਹਨਾਂ ਨੂੰ ਦੋਏ ਜੀਆਂ ਨੂੰ।
ਠੀਕ ਹੈ,
ਜਾਂ ਕੱਲ੍ਹ ਨੂੰ ਕੁੜੀ ਕੋਈ ਪੰਜ ਤਿੰਨ ਗੱਲ ਕਰਦੀ ਹੈ ਜਾਂ ਇਹਨੂੰ ਰੋਟੀ ਨਾ ਪਕਾ ਕੇ ਦੇਵੇ ਜਾਂ ਕੋਈ ਉਰਲਾ ਪਰਲਾ ਹੋਰ ਗੱਲ ਕਰੇ, ਫਿਰ ਕੁੜੀ ਵਾਸਤੇ ਵੀ ਬਰਾਬਰ ਦੇ ਹੀ ਹੱਕ ਹੈ ਉਨਾ ਹੀ।
ਠੀਕ ਹੈ ਜੀ, ਠੀਕ ਹੈ, ਬਿਲਕੁਲ।
ਹਾਂ
ਪਾਓ ਜੀ ਸਰੋਪੇ, ਪਾਓ ਬਾਬਾ।
ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਦੋਸਤੋ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਅਕਾਲ
ਦਸਵੇਂ ਪਾਤਸ਼ਾਹ ਦੇ ਮਨ ਨੂੰ ਭਾਵੇ, ਦਬ ਕੇ ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ।
ਤੇ ਇਸ ਤਰ੍ਹਾਂ ਦੇ ਨਾਲ ਪੂਰਾ ਪਰਿਵਾਰ ਹੈ।
ਸਤਿ
ਸ੍ਰੀ ਅਕਾਲ,
ਮਾਤਾ ਸਾਹਿਬ ਕੌਰ ਦੇ ਮਨ ਨੂੰ ਭਾਵੇ, ਦਬ ਕੇ ਜਕਾਰੇ ਗਜਾਵੇ, ਨਿਹਾਲੋ ਨਿਹਾਲ ਹੋ ਜਾਵੇ।
ਤੇ ਦਿਖਾਓ ਜੀ ਇੱਧਰ ਪੂਰੀ ਜਥੇਬੰਦੀ।
ਸਤਿ
ਸ੍ਰੀ ਅਕਾਲ।
ਤੇ ਇਸ ਵਕਤ ਉਗਰਾਹਾਂ ਛਾਉਣੀ ਦੇ ਵਿੱਚ ਖੜੇ ਸੀਗੇ ਦੋਸਤੋ, ਦੋਏ ਪਰਿਵਾਰ, ਪੂਰਾ ਪਰਿਵਾਰ ਪਿੱਛੇ ਵੀ ਖੜਾ, ਉਹਨਾਂ ਦਾ ਵੀ ਧੰਨਵਾਦ ਜਿਹੜੇ ਸਾਰੇ ਰਲ ਮਿਲ ਕੇ ਨਾਲ ਆਏ ਨੇ ਬਾਈ ਦੇ, ਤੇ ਬਾਬਾ ਜੀ ਦਾ, ਸਾਰੀ ਜਥੇਬੰਦੀ ਦਾ, ਜਿਨ੍ਹਾਂ ਨੇ ਇੱਕ ਫਿਰੋਜ਼ਪੁਰ ਦੇ ਲਵੋਂ ਪਹਿਲਾਂ ਗਏ ਸੀ। ਕਿੰਨਾ ਟਾਈਮ ਪਹਿਲਾਂ ਗਏ ਸੀ ਬਾਬਾ ਜੀ?
ਇਹ ਹੋ ਗਿਆ ਜੀ ਮਹੀਨਾ ਡੂਢ ਮਹੀਨਾ।
ਅੱਛਾ,
ਹਾਂ, ਉਦੋਂ ਦੀ ਇਹ ਬੜੀ ਜੱਦੋ ਜਹਿਦ ਚੱਲ ਰਹੀ ਸੀ ਮੇਰੀ, ਤੇ ਮੇਰੇ ਮਨ ਦੇ ਉੱਤੇ ਬੜਾ ਪ੍ਰੈਸ਼ਰ।
ਠੀਕ ਹੈ। ਅਸਲ 'ਚ ਗੱਲ ਕੀ ਸੀ ਮੇਨ?
ਗੱਲ ਤਾਂ ਬਸ ਕੁਛ ਨਹੀਂ ਬਣੀ, ਜਿਵੇਂ ਆਪਾਂ ਕਹਿ ਦਈਏ ਬਸ ਊਈਂ ਤੂੰ ਤੂੰ ਮੈਂ ਮੈਂ ਵਾਲੀ ਇਹਨਾਂ ਦੀ ਆਪ 'ਚ ਵੀ ਮਾੜੀ ਮੋਟੀ ਏ, ਗਾਹਾਂ ਵਾਧੇ ਵਾਧੇ ਗਏ ਤੇ ਫਰਕ ਪੈਂਦੇ ਗਏ।
ਉਹੀ ਤੀ ਮਾੜੀ ਮੋਟੀ ਏ।
ਤੇ ਅਸੀਂ ਵੀ ਜਦੋਂ ਉੱਥੇ ਗਏ, ਮਤਲਬ ਸਾਨੂੰ ਵੀ ਕੋਈ ਐ ਨਹੀਂ ਲੱਗਿਆ, ਕਿਉਂ ਇੱਕ ਤਾਂ ਉਧਰ ਇਲਾਕੇ ਦਾ ਫਰਕ ਹੈ, ਸਾਡੀ ਬੋਲੀ ਦਾ ਵੀ ਫਰਕ ਹੈ।
ਠੀਕ ਹੈ, ਠੀਕ ਹੈ।
ਪਰ ਇਹਦੇ ਭਰਾ ਨੇ ਬਹੁਤ ਵਧੀਆ ਮਤਲਬ ਸਾਡੇ ਨਾਲ ਗੱਲ ਕੀਤੀ, ਤੇ ਉਦੋਂ ਵੀ ਮਤਲਬ ਸਾਨੂੰ ਤਾਂ ਐਂ ਵੀ ਨੇੜੇ ਹੈ, ਪਰ ਸਾਨੂੰ ਜਦੋਂ ਪਤਾ ਲੱਗਿਆ ਉਹਦੇ ਵਿਚਾਰਿਆਂ ਦਾ ਚਾਲੀ ਪੰਤਾਲੀ ਹਜ਼ਾਰ ਰੁਪਈਆ ਖਰਚ ਹੋ ਗਿਆ। ਮੇਰੇ ਮਨ ਦੇ ਉੱਤੇ ਬਹੁਤ ਵੱਡਾ ਅਸਰ ਸੀ।
ਅੱਜ ਆਏ ਨੇ ਫੌਜੀ ਸਾਹਿਬ?
ਨਹੀਂ, ਅੱਜ ਨਹੀਂ ਆਏ, ਉਹ ਉੱਥੇ ਗਏ ਹੋਏ ਨੇ ਵਿਚਾਰੇ ਫੌਜ ਦੇ ਵਿੱਚ।
ਅੱਛਾ, ਠੀਕ ਹੈ,
ਤੇ ਇਹਦਾ ਭਰਾ ਵੀ ਫੌਜੀ ਹੈ ਕੁੜੀ ਦਾ, ਤੇ ਉਹਨੇ ਬੜੀ ਵੀ ਉਹਨਾਂ ਨੇ ਦੋਏ ਫੌਜੀਆਂ ਨੇ ਬੜੀ ਸਮਝ ਸੋਚ ਨਾਲ ਮਤਲਬ ਇਹ ਕੰਮ ਕੀਤਾ।
ਠੀਕ ਹੈ।
ਤੇ ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਨੂੰ ਮਤਲਬ ਅਸੀਂ ਘਰ ਵਸਾਉਂਦੇ ਰਹੀਏ ਤਾਂ ਇਹ ਲੋਕਾਂ ਦੇ ਮਤਲਬ ਅਸੀਂ ਬੇਨਤੀ ਵੀ ਕਰਦੇ ਹਾਂ ਬੀਬੀਆਂ ਭੈਣਾਂ ਨੂੰ ਵੀ, ਭਾਈ ਜਿਹੜੀਆਂ ਤੁਸੀਂ ਬੱਚਿਆਂ ਨੂੰ ਛੱਡ ਛੱਡ ਜਾਂਦੀ ਹੋ, ਇਹ ਤੁਹਾਡੀ ਬਹੁਤ ਮਾੜੀ ਗੱਲ ਹੈ। ਆ ਮੇਰੇ ਲਵੇ ਹੋਰ ਵੀ ਬੰਦੇ ਆਏ ਬੈਠੇ ਨੇ, ਉਹ ਬੀਬੀ ਇੱਕ ਬੱਚੇ ਨੂੰ ਛੱਡ ਕੇ ਕਿਤੇ ਹੋਰ ਜਾ ਬੈਠੀ, ਗੋਲੀ ਬਣ ਕੇ ਬੈਠੀ ਹੈ। ਦੇਖੋ, ਘਰ ਵਾਲੇ ਨੂੰ ਛੱਡ ਕੇ ਤੇ ਜ਼ਮੀਨ ਜਾਇਦਾਦ ਛੱਡ ਕੇ, ਪਤਾ ਨਹੀਂ ਇਹਨਾਂ ਦੇ ਦਿਮਾਗਾਂ ਦੇ ਵਿੱਚ ਕੀ ਵੜ ਗਿਆ, ਕੀ ਸਾਡੇ 'ਚ ਘਾਟਾਂ ਪੈ ਗਈਆਂ। ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਸਾਰੀਆਂ ਬੀਬੀਆਂ ਭੈਣਾਂ ਨੂੰ ਤੇ ਸੱਸਾਂ ਨੂੰ ਵੀ ਤੇ ਪਰਿਵਾਰਾਂ ਨੂੰ ਵੀ, ਵੀ ਭਾਈ ਰਲ ਮਿਲ ਕੇ ਰਹੋ, ਐ ਨਾ ਕੰਮ ਕਰੋ। ਇਹ ਸਾਡੀਆਂ ਦਾੜੀਆਂ ਨਾ ਤੁਸੀਂ ਪੱਟੋ ਮਾਂ ਪਿਓ ਦੇ ਉਸ ਨਾਲ। ਫਿਰ ਪਹਿਲਾਂ ਤੁਸੀਂ ਭੱਜ ਕੇ ਜਾਂਦੀ ਹੋ, ਫਿਰ ਰੋਂਦੀ ਹੋ। ਸਾਡੇ ਲਈ ਕੱਲ ਵੀ ਇੱਕ ਕੁੜੀ ਆਈ ਸੀ, ਮਤਲਬ ਇੱਥੋਂ ਬੜੁੱਖਿਆਂ ਤੋਂ, ਉਹਨੇ ਬਿਨਾਂ ਵਿਆਹ ਤੋਂ ਹੀ ਮਤਲਬ ਬੱਚਾ ਹੋ ਰਿਹਾ ਹੈਗਾ।
ਬੜ
ਆਈ ਸੱਤ ਅੱਠ ਵਿਆਹ ਕਰਾ ਰੱਖੇ ਨੇ ਉਹ ਮੁੰਡੇ ਨੇ, ਉਹਨੂੰ ਵੀ ਅਸੀਂ ਫੜਨ ਲੱਗੇ ਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।